Good morning to all of you. ਇਹਦਾ ਮਤਲਬ ਤੁਹਾਨੂੰ ਪੰਜਾਬੀ ਨਹੀਂ ਆਉਂਦੀ। ਮਤਲਬ ਪੰਜਾਬੀ ਸਮਝਦੇ ਆ ਸਾਰੇ? ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਹੱਥ ਖੜਾ ਕਰਿਓ ਯਾਰ। ਥੋੜੇ ਜਿਹੇ ਬੱਚੇ ਹੈਗੇ ਆ। ਕੋਈ ਨਹੀਂ ਖੜੇ, don't hesitate. ਜਿਹਨਾਂ ਨੂੰ ਨਹੀਂ ਆਉਂਦੀ, ਹੱਥ ਖੜਾ ਕਰ ਦਿਓ। ਥੋੜੇ ਜਿਹੇ ਹੈਗੇ ਬੱਚੇ। You are from Punjab? ਜਿਹੜੇ ਪੰਜਾਬ ਤੋਂ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਦੋਨੋਂ ਹੱਥ ਖੜਾ ਕਰੋ। ਹੁਣ ਕਿਸੇ ਨੇ ਨਹੀਂ ਕੀਤਾ ਜੀ। ਸੋ ਅੱਜ ਵਰਲਡ ਏਡਜ਼ ਡੇ। ਇਹ ਡੇ ਕੋਈ ਵੀ ਜਦੋਂ ਆਪਾਂ ਡੇ ਕਹਿੰਦੇ ਆ, ਉਹਦਾ ਮਕਸਦ ਇਹ ਹੁੰਦਾ ਕਿ ਆਪਾਂ ਉਸ ਇਸ਼ੂ ਬਾਰੇ, ਉਸ ਬਿਮਾਰੀ ਵਾਸਤੇ ਵਿਚਾਰ ਵਟਾਂਦਰਾ ਕਰੀਏ ਤੇ ਉਹਦੇ ਵਿੱਚ stake holders, government is one, ਜਿਹਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ, ਔਰ ਸਾਡੇ ਉਹਦੇ ਚ ਇੱਕ ਬਹੁਤ ਵੱਡਾ ਸਟਰਕਚਰ ਹੁੰਦਾ ਹੈ। ਜਿਸ ਤਰ੍ਹਾਂ ਤੁਹਾਡਾ ਯੂਨੀਵਰਸਿਟੀ ਦਾ ਸਾਡੇ ਨਾਲ ਗੁਰਵਿੰਦਰ ਸਿੰਘ ਬਾਹਰਾ ਜੀ ਹੈ, ਸਾਡੇ ਘਨਸ਼ਾਮ ਥੋਰੀ ਜੀ IAS, he is the mission director for this Punjab State AIDS Control Society. ਔਰ ਇਹਦੇ ਨਾਲ ਨਾਲ ਤੁਹਾਡੇ ਸੰਜੇ ਜੀ ਹੈ ਜਿਹੜੇ ਵਾਈਸ ਚਾਂਸਲਰ ਹੈ, ਔਰ ਸਾਡੇ ਵੱਲ ਵਿਸ਼ਾਲ ਗਰਗ ਜੀ, ਪਵਨ ਰੇਖਾ ਬੇਰੀ ਜੀ, ਬਹੁਤ ਵੱਡਾ ਸਾਡਾ ਡਾਕਟਰ ਸੁਰਭੀ, ਆਪਣੇ ਸੁਰਭੀ ਜੀ तो आई नहीं मेरे ख्याल ना जी मोहाली से, she is the CJM. Doctor Sunita ji हैं, डॉक्टर सुखविंदर कौर हैं, डॉक्टर हरप्रीत हैं, डॉक्टर मीनू हैं और हमारे दो सिविल सर्जन हैं ਮੋਗਾ ਐਂਡ ਹੁਸ਼ਿਆਰਪੁਰ। ਇਹਦੇ ਨਾਲ ਨਾਲ ਯੂਨੀਵਰਸਿਟੀ ਦੀ ਸਾਰੀ ਫੈਕਲਟੀ ਹੈ ਔਰ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੀ ਜੈਨ ਜੀ। ਉਹਦੇ ਚ I see lot of white coat, so I understand ਕਿ ਤੁਸੀਂ ਜ਼ਿਆਦਾ, you don't have a medical college, so most of you are paramedics, right? Nursing and ਦੂਸਰੇ ਸਟੂਡੈਂਟਸ ਹੋ ਜ਼ਿਆਦਾ ਜੀ, ਉਹੀ ਹੈ ਨਾ ਜੀ? ਹੈਲਥ ਕੇਅਰ ਪ੍ਰੋਫੈਸ਼ਨਲ ਸਾਰੇ ਹੈਗੇ ਆ ਤੇ ਜਿਹੜੇ ਹੈਲਥ ਕੇਅਰ ਪ੍ਰੋਫੈਸ਼ਨਲ ਹੈ, they should be well informed about all these issues. So any one of you, what is the principal mode of spread of HIV AIDS in Punjab? Anybody? ਥੋੜਾ ਛੋਟੇ ਵਾਲਾ ਮਾਈਕ ਦੇ ਦਿਓ ਜੀ ਉਹਨਾਂ ਨੂੰ ਵਾਲਾ। ਐਨੀਬੋਡੀ? ਸਭ ਤੋਂ ਜ਼ਿਆਦਾ ਕਿਹਦੇ ਨਾਲ ਹੁੰਦੀ ਹੈ? ਤੁਹਾਨੂੰ ਚਾਰ ਦੱਸਿਆ ਜੀ ਘਨਸ਼ਾਮ ਥੋਰੀ ਜੀ ਨੇ। ਕੋਈ ਦੱਸੇਗਾ ਜੀ, ਕੋਈ ਬੱਚਾ? Nobody is confident. That's not a good sign. Everybody should be able to tell. ਤੁਸੀਂ ਕਿਸੇ ਨੂੰ ਵੀ ਮਾਈਕ ਫੜਾ ਦਿਓ ਜੀ। ਸਭ ਤੋਂ ਜ਼ਿਆਦਾ ਕਾਮਨ ਕਿਹੜਾ ਹੈ, 2 ਨੰਬਰ ਤੇ ਕਿਹੜਾ, 3 ਤੇ ਕਿਹੜਾ, 4 ਤੇ ਕਿਹੜਾ, like that. How many of you read newspaper every day? ਹੱਥ ਖੜਾ ਕਰਿਓ ਜਿਹੜੇ ਰੋਜ਼ ਕੋਈ ਨਾ ਕੋਈ ਅਖਬਾਰ ਪੜ੍ਹਦੇ ਆ ਜੀ।
ਅਖਬਾਰ ਨਹੀਂ ਪੜ੍ਹਦੇ? ਅੱਛਾ ਜੀ। ਹਾਂ, ਦਿਓ ਜੀ, ਉਹਨਾਂ ਨੂੰ ਮਾਈਕ ਦਿਓ। ਕੋਈ ਨਹੀਂ ਬੇਟਾ, if you are wrong, doesn't matter. ਜੇ ਤੁਸੀਂ ਇੱਥੇ ਗਲਤੀ ਕਰੋਗੇ, ਕੋਈ ਹਰਜ ਨਹੀਂ ਹੈ, but if you don't do small mistakes, then you do big mistakes. ਹਾਂਜੀ।
Unprotected sex is the main cause.
ਜੀ।
And secondly, sharing of infected needles is another main cause of
ਜੀ, okay. That's very true at the national level. That's very true at the international level. But I am very sorry and disturbed to say ਕਿ punjab ਦੇ ਵਿੱਚ ਜਿਹੜਾ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ, that is sharing of needles. ਠੀਕ ਹੈ ਜੀ। ਜਿਹੜਾ ਇੱਕ ਨੰਬਰ ਤੇ ਆ ਗਿਆ, ਉਹਨੇ ਜਿਹੜਾ ਅਨਪ੍ਰੋਟੈਕਟਡ ਸੈਕਸ ਨੂੰ ਦੂਜੇ ਨੰਬਰ ਤੇ ਛੱਡਤਾ। ਇੱਕ ਤਾਂ ਬੱਚਿਓ, ਤੁਸੀਂ ਸਾਰਿਆਂ ਨੇ ਘੱਟੋ ਘੱਟ ਵੀ, ਆਈ ਵੁੱਡ ਸੇ ਕਿ ਇੱਕ ਇੰਗਲਿਸ਼ ਡੇਲੀ, ਇੱਕ ਹਿੰਦੀ ਔਰ ਇੱਕ ਪੰਜਾਬੀ, ਤਿੰਨ ਅਖਬਾਰਾਂ ਜ਼ਰੂਰ ਆਪਣੇ ਅਵੇਲੇਬਲ ਹੁੰਦੀਆਂ ਜੀ ਕਾਲਜ ਹੋਸਟਲ ਚ ਅਵੇਲੇਬਲ ਕਰਾਓ। You must read the newspapers. How many of you check the air quality index? How many of you are aware ਕਿ what is the air quality index of your city? ਕਿੰਨਾ ਕੁ ਨੂੰ ਪਤਾ ਹੈਗਾ ਜੀ ਇਹ? ਨਹੀਂ ਪਤਾ? So the air you are breathing, the water you drink, the food you consume, you should be aware. ਤੁਹਾਡੀ ਜਿਹੜੀ ਹੈਲਥ ਹੈ, ਉਹ ਇਹਨਾਂ ਤੇ ਡਿਪੈਂਡ ਕਰਦੀ ਹੈ, ਪਲੱਸ your ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਸਪੋਰਟਸ ਖੇਡਦੇ ਹੋ ਕਿ ਨਹੀਂ ਕਰਦੇ ਹੋ, ਸਟ੍ਰੈਸ ਕਿੰਨਾ ਕਰਦੇ ਹੋ। ਸੋ ਆਹਾਰ ਤੇ ਵਿਹਾਰ, ਇਹ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ। ਇੱਕ ਨਾ ਵੀਸੀ ਸਾਹਿਬ, ਤੁਸੀਂ you make it a point ਕਿ ਜਿਹੜੇ ਜਿਹੜੇ ਬੱਚਿਆਂ ਨੇ ਵਾਈਟ ਕੋਟ ਪਾਏ ਆ ਨਾ ਜੀ, before they complete their graduation, they should all learn advanced life support, ALS. ਠੀਕ ਹੈ ਜੀ। There, you see, a lot of youngsters are suffering from heart attack, sudden cardiac arrest. ਦੇਖਿਆ ਤੁਸੀਂ? ਇੱਕ ਕੁੜੀ ਮਰੀ ਸੀ ਜਿਹੜੀ ਡਾਂਸਿੰਗ ਗਰਲ ਸੀ, ਉਹਦਾ ਪਤਾ ਤੁਹਾਨੂੰ ਜੀ? Sudden cardiac death and she died. ਬੰਦਾ ਕ੍ਰਿਕਟ ਖੇਡ ਰਿਹਾ, died on the ground. Comedian, sudden cardiac death. ਕੀ ਹੋ ਰਿਹਾ ਹਾਰਟ ਨੂੰ ਆਪੇ ਨੂੰ? What is wrong? Something is wrong in your diet, in your lifestyle, stress. ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, so we are making it a point ਕਿ ਸਾਡੇ ਕੋਲੇ we have about 2 million students ਜਿਹੜੇ ਕਾਲਜ ਜਾਂ ਹਾਇਰ ਸਕੂਲ ਜਾਂ ਹਾਇਰ ਸੈਕੰਡਰੀ ਸਕੂਲ ਚ ਹੈਗੇ ਆ। ਮੈਂ ਪ੍ਰਾਇਮਰੀ ਵਾਲਿਆਂ ਨੂੰ ਛੱਡ ਰਿਹਾ, then it becomes 3 million. So if you have 2 million students ਜਿਨ੍ਹਾਂ ਨੂੰ ਇਹ ਪਤਾ ਹੈ ਕਿ HIV, AIDS, hepatitis ਕਿੱਦਾਂ ਸਪਰੈਡ ਕਰਦੇ ਆ, what are non communicable diseases, what are vector borne diseases, What is first aid, what are life skills. ਤੇ ਜੇ ਅਸੀਂ ਇਹ ਵਾਲੀਆਂ ਗੱਲਾਂ, ਜਿਹੜਾ ਕੋਈ ਵੀ ਗ੍ਰੈਜੂਏਸ਼ਨ ਕਰਦਾ, any other graduate, they should know basic life support, cardiac resuscitation ਉਹਨਾਂ ਨੂੰ ਵੀ ਆਉਣੀ ਚਾਹੀਦੀ ਹੈ, they should know intubation. ਤੇ ਇਹਦੇ ਵਾਸਤੇ ਜਿਹੜੀ punjab ਸਰਕਾਰ ਹੈ, so we are going to start a open classroom for doctors, medical students and for other medical professional. You can all join that. So ਅਸੀਂ ਉਹਦੇ ਚ process, ਮਤਲਬ we are in the process of finalizing that. ਜਿਹੜਾ now coming back to HIV AIDS, ਇਹਦੇ ਵਿੱਚ ਇਸ਼ੂਜ਼ ਇਹ ਹੈਗੇ ਆ ਕਿ ਕੁਝ ਕੰਟਰੀਜ਼ ਨੇ, particularly United States, which was the biggest lender, so they have stopped funding all ਜਿੰਨੇ ਵੀ WHO ਦੇ ਪ੍ਰੋਜੈਕਟ ਸੀਗੇ ਜਾਂ UN ਦੇ ਪ੍ਰੋਜੈਕਟ ਸੀਗੇ, ਉਹਨਾਂ ਨੇ ਫੰਡਿੰਗ ਯੂਨੀਲੇਟਰਲੀ ਬੰਦ ਕਰਤੀ ਹੈ। Even environment. Have you heard about COP 30, Conference of Parties 30? ਸੁਣੀ ਹੈ ਕਿਸੇ ਵੀ ਸਟੂਡੈਂਟ ਨੇ? ਨਹੀਂ ਸੁਣੀ ਹੈ ਬੇਟਾ? It's not a good omen. This is Conference of Party, it's a UN initiative ਜਿਹਦੇ ਵਿੱਚ ਰੀਸੈਂਟਲੀ ਬ੍ਰਾਜ਼ੀਲ 'ਚ ਹੋਈ ਸੀ ਇਹ, ਠੀਕ ਹੈ। ਉਹਦੇ ਵਿੱਚ ਸਾਰੇ ਦੁਨੀਆ ਦੀ, ਦੇਖੋ, ਕਾਨਫਰੰਸ ਹੋ ਗਈ ਆ। If the medical students are not aware, I am not sure if the whole the faculty is aware. I think even the faculty is not aware. I won't ask them. So ਸਾਡੇ ਮੈਂ ਡਾਕਟਰਸ ਦੀ ਮੀਟਿੰਗ ਤੇ ਗਿਆ ਸੀਗਾ, Indian Medical Association, they were not aware, ਮਤਲਬ ਇਹ ਕਿੱਥੇ ਹੋ ਰਹੀ ਹੈ, ਕੀ ਇਹਦਾ ਮਕਸਦ ਹੈ। How many people COVID kill? Maybe half a million. How many people polluted air kills every year? More than 3 million, 1.5 million, three times more. So people are not bothered about it. If the students are not aware, the policies depends on this, there is something called public pressure or the public response or your expectation. So well-informed citizen, it's very important for HIV AIDS. If people are aware, this is a disease ਜਿਹਦੀ ਟ੍ਰੀਟਮੈਂਟ ਅਵੇਲੇਬਲ ਹੈ, ਔਰ there is another problem ਜਿਹੜੀ ਕਿ ਇਹਦੀ ਸਿਸਟਰ ਪ੍ਰੋਬਲਮ ਹੈ, ਦੋਨਾਂ ਦਾ ਆਪਸ ਬਹੁਤ ਗਹਿਰਾ ਸੰਬੰਧ ਹੈ, that is injecting drug users. ਕੀ ਹੋ ਗਿਆ ਵੀ? Are you okay? ਅੱਛਾ। Sometimes you see, you're thinking something and you, particularly when you are coming down on stairs, so it happens. Are you okay? Okay. So ਇਹਦੇ ਨਾਲ ਜਿਹੜਾ ਹੈਗਾ ਸਪੈਸ਼ਲੀ ਡਰੱਗਸ ਦਾ ਵੀ ਸੇਮ ਹੈਗਾ। So the biggest problem is stigma attached with this. ਜਿਹਨੂੰ ਹੋ ਜਾਂਦਾ, ਕਿਸੇ ਨੂੰ ਦੱਸਦਾ ਨਹੀਂ ਹੈ ਉਹ, ਔਰ ਫਿਰ ਉਹਦੀ ਫੈਮਿਲੀ ਵੀ ਉਹਨੂੰ ਦੱਸਦੀ ਨਹੀਂ ਹੈ ਕਿਸੇ ਨੂੰ, and then you land into a bigger problem ਕਿ ਤੁਸੀਂ ਉਹਦੀ ਸ਼ਾਦੀ ਕਰ ਦਿੰਦੇ ਹੋ, ਇੱਕ ਹੋਰ ਜ਼ਿੰਦਗੀ ਗਈ ਨਾਲ।
ਤੇ ਉਸ ਤੋਂ ਬਾਅਦ ਡਿਸਕਵਰ ਹੁੰਦਾ, ਫਿਰ ਮੈਰਾਈਟਲ ਡਿਸਕੋਰਡ ਹੁੰਦੇ ਆ ਕਿ ਮੇਰੀ ਜ਼ਿੰਦਗੀ ਬਰਬਾਦ ਕਰਤੀ, ਮੈਨੂੰ ਦੱਸਿਆ ਨਹੀਂ ਹੈ। ਐਂਡ I think ਜਦੋਂ ਕੁੰਡਲੀ ਮਿਲਾਉਂਦੇ ਆ, so it's very important that ਜਿਹੜੇ ਯੰਗਸਟਰਸ ਆ, ਉਦੋਂ ਇਹ ਵੀ ਦੇਖ ਲੈਣਾ ਚਾਹੀਦਾ ਕਿ HIV, hepatitis B ਦੋਨੋਂ ਨੂੰ ਕਰਾਉਣਾ ਚਾਹੀਦਾ, ਦੋਨੋਂ ਨੂੰ ਕਰਾਉਣਾ ਚਾਹੀਦਾ। ਔਰ and it's your responsibility, your right is ਜਿਹੜਾ ਤੁਹਾਡੀ ਰਾਈਟ ਬੇਸਡ ਅਪਰੋਚ ਵੀ ਹੈ। Your health is your right. It's the responsibility of the government. Government is doing its own bit. ਸਰਕਾਰ ਕਰ ਰਹੀ ਆ। ਅਸੀਂ ਤੇ ਮੁਹੱਲਾ ਕਲੀਨਿਕ ਬਣਾਤੇ ਜਿੱਥੇ ਹਰ ਰੋਜ਼ 70-75 ਹਜ਼ਾਰ ਲੋਕ ਦਵਾਈ ਲੈਂਦੇ ਆ। About 75,000 people, they get medicines for diseases like hypertension, diabetes, chest diseases and all that, fever, etc. And for the common diseases, then we have universal availability of essential drugs in our secondary care, that is district hospital, subdivision and CHCs. And tertiary care we are running in hub and spoke. So we are going to start these special courses, and especially for paramedics, we are going to start these special courses in geriatric care, in palliative care, critical care, so that ਜਿਹੜੇ ਸਾਡੇ ਪੈਰਾਮੈਡਿਕਸ ਹੋਣ, ਉਹਨਾਂ ਦੀ ਗਲੋਬਲ ਡਿਮਾਂਡ ਹੋਣੀ ਚਾਹੀਦੀ ਹੈ। ਸਾਡੇ ਬੱਚਿਆਂ ਨੂੰ ਚੋਰੀ ਛਿਪੇ ਡੰਕੀ ਰੂਟ ਤੋਂ ਜਾਣ ਦੀ ਲੋੜ ਨਹੀਂ ਹੋਣੀ ਚਾਹੀਦੀ। They should be so well trained. That is the aim ਕਿ ਸਾਡੇ ਬੱਚੇ ਚੌੜੇ ਹੋ ਕੇ, ਸੀਨਾ ਚੌੜਾ ਕਰਕੇ ਜਾਣ, ਉਹਨਾਂ ਨੂੰ ਇੱਥੋਂ ਹੀ ਕੈਂਪਸ ਪਲੇਸਮੈਂਟਸ ਹੋਣਗੀਆਂ ਉਹਨਾਂ ਦੀਆਂ। ਸੋ ਯੂਨੀਵਰਸਿਟੀਜ਼, ਮਤਲਬ they are partnering with us and we should be partners in that, giving the state of the art education. HIV AIDS ਦੇ ਵਿੱਚ ਜਿਹੜਾ ਮੈਂ ਫਿਗਰ ਦਿੱਤੀ ਸੀ, that's about the cases which we get almost every year, but people living with HIV AIDS, that's about 68,000. Those who already, you see, once a person is affected with HIV, then he or she is going to live for a long time, or if that person takes treatment, then they can live nearly normal life, not a normal life, but a nearly normal life. So it affects you for rest of your life, it stays with you for rest of your life, so it's better avoided, and it is avoidable. So ਇਸ ਤੋਂ ਬਚਿਆ ਜਾ ਸਕਦਾ। So if you are aware that how it spreads, and you can help others. My purpose of coming here is not, I'm sure that you know it, how it spreads, and ਤੁਹਾਡੇ ਕੋਲੇ ਸਾਰਾ ਸੋਸ਼ਲ ਮੀਡੀਆ ਜਿੰਨਾ ਤੁਹਾਡੇ ਕੋਲੇ, ਤੁਸੀਂ ਸਾਰੇ ਯੂਜ਼ ਕਰਦੇ ਹੋ ਇਹਨੂੰ, ਉਹਦੇ ਨਾਲ ਤੁਹਾਡੇ ਕੋਲ ਅਵੇਅਰਨੈਸ ਦੇ ਟੂਲਸ ਵੀ ਹੈ। It's a double edged weapon. ਇਹ ਮਿਸ ਇਨਫੋਰਮੇਸ਼ਨ ਵੀ ਬਹੁਤ ਜਲਦੀ ਸਪਰੈਡ ਕਰਦਾ ਔਰ ਅਥਾਰਟੇਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਤੁਹਾਨੂੰ ਲੱਭਣੀ ਪੈਂਦੀ ਆ। You have to search for it ਕਿ ਇਹਦੇ ਜਿਹੜੀ ਇਨਫੋਰਮੇਸ਼ਨ ਹੈਗੀ ਆ, ਮਤਲਬ ਉਹ ਸੋਸ਼ਲ ਮੀਡੀਆ ਭਰਿਆ ਪਿਆ ਇਨਫੋਰਮੇਸ਼ਨ ਨਾਲ। There is too much information and you have to search for really what is authentic. ਉਹਦੀਆਂ ਤੁਹਾਨੂੰ ਦੇਖਣਾ ਪਏਗਾ ਕਿ ਤੁਹਾਡੀਆਂ ਜਿਹੜੀਆਂ ਆਥੈਂਟਿਕ ਵੈਬਸਾਈਟਸ ਹੈਗੀਆਂ ਜਾਂ ਜਿਹੜੇ ਉਹਦੇ ਆਥੈਂਟਿਕ ਇਨਫੋਰਮੇਸ਼ਨ ਹੈ। With experience you learn that. So ਇਹ ਬਹੁਤ ਜ਼ਰੂਰੀ ਆ ਤੇ ਤੁਸੀਂ ਜਿਹੜੇ You are the privileged one. 10% ਬੱਚੇ ਹੋਣਗੇ ਜਿਹੜੇ ਯੂਨੀਵਰਸਿਟੀ ਜਾਂਦੇ ਹੋਣਗੇ, ਇੰਨੇ ਕੀ ਹੋਣੇ ਆ ਜੀ, ਠੀਕ ਹੈ। ਜਿਹੜੇ 90% ਹੈ, they need your help, ਠੀਕ ਹੈ ਜੀ। They are fighting, you see this stigma. ਉਹ ਆਪਣੇ ਵਹਿਮਾਂ ਭਰਮਾਂ ਦੇ ਵਿੱਚ ਵੀ ਹੈ। ਬਹੁਤ ਸਾਰੇ ਲੋਕ ਆ ਜਿਹੜੇ ਉਹ ਬਾਬੇ ਤੋਂ ਫਾਂਡਾ ਕਰਾਉਣ ਚਲੇ ਜਾਂਦੇ ਆ ਜਾਂ ਹੋਰ ਕਰੀ ਜਾਂਦੇ ਆ। ਔਰ ਅਨਫੋਰਚੂਨੇਟਲੀ ਜਿਹੜੀ ਆਪਣੇ ਕੰਟਰੀ ਦੇ ਵਿੱਚ ਵੀ ਜਿਹੜਾ ਪ੍ਰੈਜ਼ੈਂਟ ਟ੍ਰੈਂਡ ਹੈਗਾ ਨਾ ਜੀ, ਉਹ ਥੋੜਾ ਜਿਹਾ ਮਤਲਬ ਪਿਛਾਂਹ ਨੂੰ ਜਾਣ ਵਾਲਾ। It's not scientific temperament, it's about superstition.